Nangal ਸ਼ਹਿਰ ਦੇ ਵਾਰਡ ਦੋ ਦੇ ਐਮਸੀ ਤੇ ਮੌਜੂਦਾ Nangal ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਦੇ ਘਰ ਤੇ ਇੱਕ ਨੌਜਵਾਨ ਵੱਲੋਂ ਕੱਚ ਦੀਆਂ ਬੋਤਲਾਂ ਨਾਲ ਹਮਲਾ ਕੀਤਾ ਗਿਆ। ਤਰਕਸਾਨ ਹੋਣ ਕਰਕੇ ਘਰ ਵਿੱਚ ਸਾਰੇ ਪਰਿਵਾਰਕ ਮੈਂਬਰ ਮੌਜੂਦ ਸਨ। ਜਦੋਂ ਬੋਤਲਾਂ ਘਰ ਦੇ ਦਰਵਾਜ਼ਿਆਂ ਨਾਲ ਟਕਰਾਈਆਂ ਤਾਂ ਇੱਕ ਬਹੁਤ ਜ਼ੋਰਦਾਰ ਧਮਾਕਾ ਹੋਇਆ, ਜਿਸ ਨੂੰ ਲੈ ਕੇ ਸਾਰੇ ਜਾਗ ਗਏ, ਲੇਕਿਨ ਨੌਜਵਾਨ ਵੱਲੋਂ ਘਰ ਦੇ ਬਾਹਰ ਲਗਾਤਾਰ ਹਮਲਾ ਜਾਰੀ ਰੱਖਿਆ ਤੇ ਅਪਸ਼ਬਦ ਬੋਲ ਵੀ ਬੋਲੇ ਗਏ। ਹਾਲਾਂਕਿ ਕਿਸੇ ਨੂੰ ਵੀ ਕੋਈ ਸਰੀਰਕ ਚੋਟ ਨਹੀਂ ਲੱਗੀ, ਪਰ ਘਰ ਦੇ ਲੱਗੇ ਸ਼ੀਸ਼ੇ ਦੇ ਦਰਵਾਜ਼ਿਆਂ ਤੇ ਬੋਤਲਾਂ ਦੇ ਨਿਸ਼ਾਨ ਸਾਫ਼ ਦੇਖੇ ਜਾ ਸਕਦੇ ਨੇ। ਮਿਲੀ ਜਾਣਕਾਰੀ ਮੁਤਾਬਕ ਹਮਲਾਵਰ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਪਹਿਚਾਣ ਲਿਆ ਗਿਆ ਹੈ ਤੇ ਇਹ ਹਮਲਾਵਰ ਪਹਿਲਾਂ ਪਰਿਵਾਰ ਕੋਲ ਕੰਮ ਵੀ ਕਰਦਾ ਸੀ। ਤੁਸੀਂ ਸੁਣੋ ਕੀ ਕਿਹਾ ਇਸ ਸੰਬੰਧ ਵਿੱਚ ਪਰਿਵਾਰਕ ਮੈਂਬਰ ਨੇ।
ਨਾਮ ਅੰਕੁਸ਼ ਹੈ। ਮੈਂ ਸਵੇਰੇ ਛੇ ਕੁ ਵਜੇ ਉੱਠਿਆ, ਮੈਂ ਕਿਸੇ ਦੇ ਘਰ ਜਾਣਾ ਸੀ, ਸਵੇਰੇ ਜਿੰਮ ਜਾਂਦਾ। ਉੱਠ ਕੇ ਮੈਂ ਕਿਸੇ ਨੂੰ ਅੰਬ ਦੀਆਂ ਪੱਤੀਆਂ ਦੇ ਕੇ ਆਇਆ ਤੇ ਉੱਪਰ ਚੜ੍ਹਿਆ ਆਪਣੇ ਕੋਠੇ ਤੇ, ਬੈੱਡ ਤੇ ਲੇਟਿਆ ਸੀ। ਅਚਾਨਕ ਆਵਾਜ਼ ਆਈ ਬਾਹਰੋਂ ਸ਼ੀਸ਼ੇ ਸ਼ੂਸ਼ੇ ਟੁੱਟਣ ਦੀ, ਬੜੀ ਜ਼ੋਰ ਤੇ ਆਵਾਜ਼, ਗਾਲਾਂ ਕੱਢ ਰਿਹਾ ਸੀ ਮੁੰਡਾ। ਬਾਹਰ ਆ ਕੇ ਦੇਖਿਆ ਤੇ ਰਿੱਕੀ ਨਾਮ ਦਾ ਮੁੰਡਾ ਹੈ, ਸਾਡੇ ਮੁਹੱਲੇ 'ਚ ਹੀ ਰਹਿੰਦਾ, ਨਸ਼ੇੜੀ ਹੈ। ਇਹਨੇ ਪਹਿਲੇ ਵੀ ਸਾਡੇ ਨਾਲ ਕੋਈ ਧੋਖਾ ਧੋਖਾ ਕੀਤਾ ਹੈ। ਅਸੀਂ ਏਜੰਸੀਆਂ ਏਜੰਸੀਆਂ ਲਈਆਂ ਸੀਗੀਆਂ ਜੂਸ ਦੀਆਂ, ਉਹਦੇ ਵਿੱਚ ਵੀ ਸਾਡਾ ਸੱਠ ਸੱਤਰ ਹਜ਼ਾਰ ਰੁਪਇਆ ਖਾ ਗਿਆ ਇਹ। ਤੇ ਆ ਕੇ ਸ਼ੀਸ਼ੇ ਸ਼ੂਸ਼ੇ ਤੋੜ ਰਿਹਾ ਸੀਗਾ, ਬੋਤਲਾਂ ਮਾਰ ਰਿਹਾ ਸੀਗਾ। ਜਦ ਨੂੰ ਮੈਂ ਬਾਹਰ ਨਿਕਲਿਆ, ਉੱਪਰ ਨੂੰ ਮੇਰੇ ਉੱਪਰ ਨੂੰ ਵੀ ਇਹਨੇ ਬੋਤਲ ਮਾਰੀ ਤੇ ਕਹਿੰਦਾ ਆ ਕੱਢ ਕੇ ਤੇ ਤੇਰੇ ਚਾਚੇ ਨੂੰ ਮੈਂ ਦੱਸਦਾ, ਕਹਿੰਦਾ ਬਾਹਰ ਆ, ਉਹਨੂੰ ਮੈਂ ਉਹਨੂੰ ਤਾਂ ਮੈਂ ਜਾਨ ਤੋਂ ਮਾਰ ਦੇਣਾ। ਜਿੱਦਾਂ ਹੀ ਮੈਂ ਕਿਹਾ ਮੈਂ ਆ ਗਿਆ, ਜਿੱਦਾਂ ਹੀ ਮੈਂ ਆਇਆ ਤੇ ਨਾਲ ਹੀ ਉਹ ਮੋਟਰਸਾਈਕਲ ਲੈ ਕੇ ਨਿਕਲ ਗਿਆ ਫਟਾਫਟ। ਤੇ ਉਹ ਆਪਾਂ ਪਿੱਛਾ ਵੀ ਉਹਦਾ ਕੀਤਾ, ਲਿੰਡੇ ਤੱਕ ਅਸੀਂ ਗਏ, ਉੱਥੇ ਤੱਕ ਸਾਨੂੰ ਪਤਾ ਚੱਲਿਆ, ਲੋਕਾਂ ਨੇ ਦੱਸਿਆ ਕਿ ਹਾਂ ਬੜੀ ਤੇਜ਼ ਇੱਧਰ ਉੱਧਰ ਦੇਖ ਦੇਖ ਕੇ ਉਹ ਨਸ਼ੇ ਨਸ਼ਾ ਕੀਤਾ ਹੋਇਆ ਸੀ ਉਹਨੇ, ਬੜੀ ਤੇਜ਼ ਜਾ ਰਿਹਾ ਸੀਗਾ ਮੁੰਡਾ, ਬਹੁਤ ਤੇਜ਼ ਸਪੀਡ ਤੇ ਸਪਲੈਂਡਰ ਤੇ ਗਿਆ। ਉਹ ਬਸ ਸਾਨੂੰ ਦਸ ਕੁ ਮਿੰਟ ਦਾ ਫਰਕ ਪਿਆ ਹੋਣਾ, ਉਹ ਕਿਸੇ ਦੇ ਘਰ ਉੱਥੇ ਰੁਕਿਆ।
ਇਸ ਸੰਬੰਧ ਵਿੱਚ ਪ੍ਰਧਾਨ ਸੰਜੇ ਸਾਹਨੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ ਤੇ ਪੁਲਿਸ ਜਾਂਚ ਵਿੱਚ ਜੁਟ ਚੁੱਕੀ ਹੈ।
ਤੇ ਉਸ ਤੋਂ ਬਾਅਦ ਉੱਧਰ ਨਹੀਂ ਅਸੀਂ ਦੇਖਿਆ, ਬਸ ਅਸੀਂ ਵਾਪਸ ਆ ਗਏ ਤੇ ਸਾਨੂੰ ਪਤਾ।
ਤੇ ਸੁਣੋ ਕੀ ਕਿਹਾ Nangal ਨਗਰ ਕੌਂਸਲ ਦੇ ਪ੍ਰਧਾਨ ਨੇ।
ਅੱਜ ਸਵੇਰੇ ਟਾਈਮ ਤਕਰੀਬਨ ਛੇ ਵੀਹ ਦਾ ਸੀਗਾ। ਮੈਂ ਅੰਦਰ ਆਪਣੇ ਬੈੱਡਰੂਮ ਦੇ ਵਿੱਚ ਸੋ ਰਿਹਾ ਸੀਗਾ ਤੇ ਅਚਾਨਕ ਹੀ ਮੇਰੀ ਛੋਟੀ ਭਰਜਾਈ ਉੱਠ ਕੇ ਬਾਹਰ ਆਈ ਤੇ ਇੱਕ ਰਿੱਕੀ ਨਾਂ ਦਾ ਜਿਹੜਾ ਲੜਕਾ ਸੀਗਾ, ਉਹ ਬਾਹਰ ਬੋਤਲਾਂ ਘਰ ਦੇ ਵਿੱਚ ਖਾਲੀ ਬੋਤਲਾਂ ਮਾਰ ਰਿਹਾ ਸੀਗਾ ਔਰ ਉਹ ਉੱਚੀ ਉੱਚੀ ਬੋਲ ਰਿਹਾ ਸੀਗਾ।
ਵੀ ਬਾਹਰ ਨਿਕਲੋ, ਅਸੀਂ ਤੁਹਾਨੂੰ ਮਾਰ ਦੇਣਾ। ਮੇਰਾ ਨਾਂ ਲੈ ਕੇ ਔਰ ਮੇਰੇ ਛੋਟੇ ਬ੍ਰਦਰ ਦਾ ਨਾਂ ਲੈ ਕੇ ਇਹ ਗੱਲ ਕਰ ਰਿਹਾ ਸੀਗਾ ਵੀ ਬਾਹਰ ਨਿਕਲੋ, ਮੈਂ ਤੁਹਾਨੂੰ ਮਾਰ ਦੇਣਾ। ਜਦੋਂ ਮੇਰੇ ਬ੍ਰਦਰ ਔਰ ਮੇਰੇ ਜਿਹੜਾ ਹੈਗਾ ਭਤੀਜਾ ਮੇਰਾ ਉੱਪਰ ਸੌਂਦਾ ਹੈ, ਮੇਰਾ ਬੇਟਾ, ਉਹਨੇ ਦੇਖਿਆ ਤਾਂ ਉਹਨੇ ਇਹ ਦੇਖਿਆ ਤੇ ਵੀ ਰਿੱਕੀ ਹੈ। ਉਹਨੇ ਆਪਣੇ ਚਾਚਾ ਜੀ ਨੂੰ ਆਵਾਜ਼ ਮਾਰੀ ਵੀ ਚਾਚਾ ਜੀ, ਬਾਹਰ ਰਿੱਕੀ ਹੈ, ਹਮਲਾ ਕਰਿਆ ਕਰਦਾ। ਜਦ ਉਹਨੂੰ ਆਵਾਜ਼ ਸੁਣੀ, ਉਸੇ ਵੇਲੇ ਉਹ ਬੰਦਾ ਜਿਹੜਾ ਹੈਗਾ ਮੋਟਰਸਾਈਕਲ ਤੇ ਭੱਜ ਗਿਆ ਤੇ ਭੱਜਣ ਦੇ ਨਾਲ ਹੀ ਅਸੀਂ ਸਾਰੇ ਜਣੇ ਜਦੋਂ ਬਾਹਰ ਆਏ ਆ, ਅਸੀਂ ਐਸੇ ਤਰ੍ਹਾਂ ਸੀਗੇ ਜਿਸ ਤਰ੍ਹਾਂ ਸੁੱਤੇ ਪਏ ਸੀਗੇ, ਉੱਠੇ ਆ ਤੇ ਉਸੇ ਵੇਲੇ ਅਸੀਂ ਕੱਪੜੇ ਕੁਪੜੇ ਪਾ ਕੇ ਮੇਰਾ ਬ੍ਰਦਰ ਨਾਲ ਗਿਆ ਤੇ ਉਹ ਹਿਮਾਚਲ ਦੇ ਵਿੱਚ ਪਤਾ ਲੱਗਿਆ ਵੀ ਇਹ ਨਹਿਲ ਹੈ, ਉਹ ਵੜ ਗਿਆ ਜਾ ਕੇ। ਤੇ ਅਸੀਂ ਉਸੇ ਵੇਲੇ ਮੈਂ ਡੀਐਸਪੀ ਸਾਹਿਬ ਨੂੰ ਇਸ ਘਟਨਾ ਬਾਰੇ ਦੱਸਿਆ। ਮੌਕੇ ਤੇ ਜਿਹੜਾ ਹੈਗਾ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਸਾਰੀ ਆ ਗਈ ਸੀਗੀ। ਉਹਨਾਂ ਨੇ ਸੀਸੀਟੀਵੀ ਦੀਆਂ ਕੈਮਰੇ ਦੀਆਂ ਫੋਟੋਜ਼ ਵੀ ਦੇਖੀਆਂ ਹੈਗੀਆਂ ਤੇ ਹੁਣ ਮੈਨੂੰ ਜਿਹੜਾ ਪਤਾ ਲੱਗਿਆ ਹੈ ਕਿ ਸ਼ਾਇਦ ਉਹਦਾ ਮੋਟਰਸਾਈਕਲ ਐਸਐਚਓ ਸਾਹਿਬ ਨੇ ਆਪਣੇ ਕਬਜ਼ੇ 'ਚ ਵੀ ਕਰ ਲਿਆ। ਕੋਈ ਜਿਹੜਾ ਹੈਗਾ ਕਿਸੇ ਨਾਲ ਰੰਜਿਸ਼ ਤਾਂ ਹੈ ਨਹੀਂ। ਮੈਂ ਸ਼ਹਿਰ 'ਚ ਹਮੇਸ਼ਾ ਹੀ ਪਿਆਰ ਕਮਾਇਆ ਹੈ। ਮੈਨੂੰ ਇਸ ਬਾਰੇ ਕੋਈ ਨਹੀਂ ਸਮਝ ਪਈ ਕਿ ਇਹ ਕਿਉਂ ਕੀਤਾ ਉਹਨੇ। ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ।
ਹੈ ਨਾ ਨਾ ਹੁਣ ਸਵੇਰ ਦੀ ਹੈ, ਛੇ ਵਜੇ ਕੇ ਇੱਕੀ ਮਿੰਟ ਦੀ, ਸਵੇਰ ਦੀ, ਸਵੇਰੇ।
ਤੇ ਸੁਣੋ ਇਸ ਸਾਰੀ ਘਟਨਾ ਨੂੰ ਲੈ ਕੇ ਪੁਲਿਸ ਅਧਿਕਾਰੀ ਕੀ ਬੋਲੇ।
ਹੂੰ ਹੂੰ।
ਆ ਸਵੇਰੇ ਕਾਲ ਆਈ ਸੀਗੀ ਜੀ ਆਪਣਾ ਸੰਜੇ ਸਾਹਨੀ ਸਾਹਿਬ ਦੀ ਕਾਲ ਆਈ ਸੀ। ਉਹਨੇ ਕਿਹਾ ਸੀ ਵੀ ਮੇਰੇ ਕੋਈ ਘਰ 'ਤੇ ਕੋਈ ਹਮਲਾ ਕਰ ਰਿਹਾ ਹੈਗਾ, ਉਹ ਪਾਣੀ ਦੀਆਂ ਬੋ- ਅਹ ਸ਼ਰਾਬ ਵਾਲੀਆਂ ਖਾਲੀ ਬੋਤਲਾਂ ਮਾਰ ਰਿਹਾ ਹੈਗਾ। ਮੌਕੇ 'ਤੇ ਮੈਂ ਐਸਐਚਓ ਸਾਹਿਬ ਨੂੰ ਭੇਜਿਆ, ਐਸਐਚਓ ਸਾਹਿਬ ਮੌਕੇ 'ਤੇ ਪਹੁੰਚੇ ਸੀਗੇ ਤੇ ਉੱਥੇ ਜਾ ਕੇ ਸਾਰਾ ਵੈਰੀਫਾਈ ਕੀਤਾ ਹੈਗਾ। ਵੈਰੀਫਾਈ ਕਰਨ 'ਤੇ ਜਿਹੜਾ ਕਿ ਇਹ ਪ੍ਰਧਾਨ ਸਾਹਿਬ ਨੇ ਜੀ ਉਹਦਾ ਮੈਰ ਜਿਹੜਾ ਰਿ- ਰਿੱਕੀ ਨਾਂ ਦਾ ਵਿਅਕਤੀ ਹੈਗਾ, ਉਹ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ। ਉਹ ਜਿਹੜਾ ਰਿਹਾਇਸ਼ ਉਹਦੀ ਹੁਣ ਉਹਨੇ Nangal ਦੇ ਵਿੱਚ ਕੀਤੀ ਹੋਈ ਹੈਗੀ ਆ ਤੇ Nangal ਇੱਥੇ ਵ- ਰਾਮਨਗਰ ਪਿੰਡ ਹੈਗਾ, ਉੱਥੇ ਵਿਆਹਿਆ ਹੋਇਆ ਹੈਗਾ। ਤੇ ਉਹ ਜਿਹੜਾ ਕਿ ਇਹਨੀ ਫੈਸਲਾ ਕਰਾਇਆ ਸੀ ਪ੍ਰਧਾਨ ਜਿਹਨੇ, ਜਿਹੜਾ ਇਹਨਾਂ ਦਾ ਆਪਸੀ ਡਿਸਪਿਊਟ ਸੀਗਾ, ਫੈਮਿਲੀ ਡਿਸਪਿਊਟ ਸੀ, ਉਹ ਫੈਸਲਾ ਕਰਾਇਆ ਸੀ। ਉਹਦੀ ਰ- ਰੰਜਿਸ਼ ਦੇ ਵਿੱਚ ਆ ਕੇ ਇਹਨੇ ਬੋਤਲਾਂ ਮਾਰੀਆਂ ਹੈਗੀਆਂ ਤੇ ਜਿਹੜਾ ਅਸੀਂ ਪਰਚਾ ਦਰਜ ਕਰਤਾ ਹੈਗਾ, ਤਿੰਨ ਸੌ ਛੱਤੀ ਪੰਜ ਸੌ ਛੇ ਆਈਪੀਸੀ ਦੇ ਤਹਿਤ ਪਰਚਾ ਦਰਜ ਕੀਤਾ ਹੈਗਾ ਤੇ ਜਿਹੜਾ ਮੋਟਰਸਾਈਕਲ ਉਹਦਾ ਬਰਾਮਦ ਕਰ ਲਿਆ ਹੈਗਾ ਤੇ ਭਾਲ ਜਾਰੀ ਆ ਤੇ ਜਲਦੀ ਅਰੈਸਟ ਕਰ ਲਾਂਗੇ ਉਹਨੂੰ। ਇਹੋ ਜਿਹੀ ਕੋਈ ਨਹੀਂ, ਇਹਦਾ ਤਾਂ ਨਸ਼ੇ ਦੀ ਅ, ਪੀਣ ਦਾ ਆਦੀ ਹੈਗਾ। ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਹੈਗਾ ਉਹਨੇ ਮਤਲਬ ਰੰਜਿਸ਼ ਸੀਗੀ ਉਹਦੇ ਮਨ ਦੇ ਵਿੱਚ ਕੋਈ, ਕੋਈ ਉਸ ਰੰਜਿਸ਼ ਦੇ ਵਿੱਚ ਆ ਕੇ ਉਹਨੇ ਬੋਤਲਾਂ ਮਾਰੀਆਂ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਕੋਈ।
PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।